ਹਾਂਜੀ, ਕੀ ਹਾਲ ਚਾਲ ਸਾਰੇ ਭਰਾਵਾਂ ਦਾ? ਉਮੀਦ ਕਰਦੇ ਹਾਂ ਸਾਰੇ ਭਰਾ ਠੀਕ ਹੋਣਗੇ। ਅੱਜ ਫਿਰ ਤੁਹਾਡੇ ਸਾਹਮਣੇ ਇੱਕ ਬਹੁਤ ਵੱਡਾ ਰਿਪੀਟਰ ਕੇਸ ਲੈ ਕੇ ਆਏ ਹਾਂ ਜੀ। ਤੇ ਮੱਝ ਸੂਪੀ ਇਹ ਪਿਛਲੇ ਕਾਫੀ ਸਮੇਂ ਤੋਂ ਰਿਪੀਟਰ ਚੱਲ ਰਹੀ ਸੀ ਤੇ ਬਾਈ ਵੀ ਮੱਝ ਬਹੁਤ ਚੰਗੀ ਸੀ, ਸਤਾਰਾਂ ਅਠਾਰਾਂ ਕਿਲੋ ਦੁੱਧ ਵਾਲੀ ਮੱਝ ਸੀ। ਤੇ ਬਾਈ ਵੀ ਹੱਟ ਮਤਲਬ ਰੱਖੀ ਰੱਖੀ ਇਹਨਾਂ ਨੇ, ਵੇਚੀ ਨਹੀਂ ਹੈਗੀ। ਮਨ 'ਚ ਧਾਰ ਲਿਆ ਵੀ ਵੇਚਣੀ ਨਹੀਂ ਮੱਝ ਨੇ, ਆਪਾਂ ਨੇ ਖੜਾਣੀ ਖੜਾਣੀ ਹੈ। ਕਾਫੀ ਲੰਬੇ ਸਮੇਂ ਟਰੀਟਮੈਂਟ ਤੋਂ ਬਾਅਦ ਫਿਰ ਮੈਨੂੰ ਬਾਈਆਂ ਨੇ ਸੱਦਿਆ ਤੇ ਆਪਾਂ ਨੇ ਇਹਨੂੰ, ਆਪਾਂ ਨੂੰ ਵੀ ਬਈ ਜੇ ਮੈਂ ਕਹਾਂ ਵੀ ਪਹਿਲੀ ਵਾਰ 'ਚ ਖੜਾਤੀ, ਇਹ ਤਾਂ ਨਹੀਂ ਹੋਇਆ, ਖੈਰ ਦੂਜੀ ਤੀਜੀ ਵਾਰ 'ਚ ਮੈਂ ਖੜਾ ਲਈ ਇਹ ਮੱਝ। ਇਹ ਸਭ ਤੋਂ ਪਹਿਲਾਂ ਆਪਾਂ ਨੇ ਇਹਦੀ ਨਿਊਟ੍ਰੀਸ਼ਨ ਸਹੀ ਕਰੀ, ਜੋ ਫੀਡ ਸੀ ਫੀਡ ਪਾਈ ਤੇ ਮਿਨਰਲ ਮਿਕਸਚਰ ਪਾਇਆ, ਮਿਨਰਲ ਦਵਾਈ ਵਗੈਰਾ ਧਰੀ ਇਹਦੇ। ਦਵਾਈ ਧਰਨ ਤੋਂ ਬਾਅਦ ਸਭ ਤੋਂ ਵੱਡਾ ਰੋਲ ਰਿਹਾ ਜੀ ਖੁਰਾਕ ਦਾ। ਅਸਲੀ ਪਸ਼ੂ ਖਰਾਬ ਹੁੰਦਾ ਖੁਰਾਕ ਨਾਲ। ਹੁਣ ਜੇ ਆਪਾਂ ਇਕੱਲਾ ਮਿਨਰਲ ਮਿਕਸਚਰ ਪਾਈ ਜਾਈਏ ਤੇ ਖੁਰਾਕ ਨਾ ਪਾਈਏ, ਬਿਨਾਂ ਖੁਰਾਕ ਤੋਂ ਤਾਂ ਨਹੀਂ ਭਰਾ ਇਕੱਲੇ ਮਿਨਰਲ ਮਿਕਸਚਰ ਨੇ ਹੱਲ ਕਰਨੇ। ਮਿਨਰਲ ਮਿਕਸਚਰ ਵੀ ਆਪਣੀ ਥਾਂ ਸਹੀ ਹੈ, ਪਰ ਸਭ ਤੋਂ ਜੋ ਵੱਡਾ ਰੋਲ ਹੈ ਜੋ ਸਰੀਰ ਨੂੰ ਸਾਂਭਣਾ, ਉਹ ਹੈ ਇੱਕ ਨਿਊਟ੍ਰੀਸ਼ਨ, ਇੱਕ ਚੰਗੀ ਖੁਰਾਕ। ਤੇ ਜੋ ਸਰੀਰ ਦੇ ਆਪਾਂ ਜ਼ਰੂਰਤ ਅਨੁਸਾਰ ਅਲੱਗ-ਅਲੱਗ ਟਾਈਮ 'ਤੇ ਅਲੱਗ-ਅਲੱਗ ਪਸ਼ੂਆਂ, ਝੋਟੀਆਂ, ਵਹਿੜਾਂ, ਵੱਛੀਆਂ, ਗਾਈਆਂ ਨੂੰ ਅਲੱਗ-ਅਲੱਗ ਨਿਊਟ੍ਰੀਸ਼ਨ ਫੀਡ ਦੀ ਜ਼ਰੂਰਤ ਹੁੰਦੀ ਹੈ ਤੇ ਉਸ ਹਿਸਾਬ ਨਾਲ ਆਪਾਂ ਫੀਡ ਪਾਵਾਂਗੇ ਤਾਂ ਤੁਹਾਡੇ ਪਸ਼ੂ ਕਦੇ ਵੀ ਰਿਪੀਟ ਨਹੀਂ ਹੁੰਦੇ ਹੈਗੇ। ਤੇ ਆਪਾਂ ਬਾਈ ਨਾਲ ਗੱਲ ਵੀ ਕਰਦੇ ਹਾਂ ਆਪਾਂ ਕਿੰਨੇ ਟਾਈਮ ਤੋਂ ਮੱਝ ਰਿਪੀਟਰ ਚੱਲ ਰਹੀ ਸੀ ਤੇ ਕਿੰਨੇ ਕੁ ਦੁੱਧ ਵਾਲੀ ਹੈ। ਹਾਂਜੀ ਬਾਈ, ਕਿੰਨੇ ਕੁ ਦੁੱਧ ਵਾਲੀ ਮੱਝ ਹੈ ਇਹ?
ਇਹ ਬਾਈ ਪਿਛਲੇ ਸਾਲ ਉੱਨੀ ਲੀਟਰ ਦੁੱਧ ਦਿੱਤਾ ਮੈਂ ਇਸਨੇ।
ਪਿਛਲੇ ਸਾਲ ਉੱਨੀ ਕਿਲੋ ਦੁੱਧ ਕੱਢਿਆ।
ਹਾਂ, ਤੇ ਪਰ ਉਹ ਇਹ ਦੂਜੇ ਤੀਜੇ ਸਾਲ ਸੂਈ ਇਹ।
ਤੀਜੇ ਸਾਲ, ਦੋ ਸਾਲ ਤੋਂ ਬਾਅਦ ਤੀਜੇ ਸਾਲ ਸੂਈ ਤੇ ਬਾਈ ਦੱਸ ਰਿਹਾ ਵੀ ਤਿੰਨ ਸਾਲਾਂ ਬਾਅਦ, ਤੀ ਦੋ ਸਾਲਾਂ ਬਾਅਦ ਤੀਜੇ ਸਾਲ ਤੋਂ ਜਾ ਕੇ ਮੱਝ ਸੂਈ ਹੈ, ਤੀਜੇ ਸਾਲ 'ਚ ਜਾ ਕੇ ਮੱਝ ਸੂਈ ਹੈ।
ਦੋ ਹਾਂ, ਇਹ ਆਪਣੇ ਰਿਸ਼ਤੇਦਾਰ।
ਤੇ ਕਿੰਨੇ ਕਿੰਨੇ ਕੁ ਵਾਰੀ ਤੁਸੀਂ ਇਲਾਜ ਕਰਵਾ ਲਿਆ ਸੀ ਬਾਈ?
ਬਈ ਆਪਾਂ ਬਹੁਤ ਡਾਕਟਰਾਂ ਨੂੰ ਦਿਖਾਈ ਸੀ। ਕੋਈ ਡਾਕਟਰ ਕਹਿੰਦਾ ਸੀ ਵੀ ਇਹ ਹੀਟ ਲੰਬੀ ਜਾਂਦੀ ਹੈ, ਕੋਈ ਕੁਛ ਕਹਿੰਦਾ ਸੀ, ਕੋਈ ਕੁਛ ਕਹਿੰਦਾ ਸੀ, ਪਰ ਬਾਈ ਵਿਕਰ ਤੋਂ ਆਪਾਂ ਟਰੀਟਮੈਂਟ ਕਰਾਇਆ ਤੇ ਉਹਦੇ ਨਾਲ ਆਪਣੀ ਮੈਂਸ ਬਾਈ ਰਹਿ ਗਈ ਤੇ ਅੱਜ ਮੈਂ ਸੁੱਖ ਨਾਲ ਆਪਣੀ ਸੂ ਗਈ।
ਤੇ ਬਾਈ ਮੱਝ ਨੇ ਦਿੱਤੀ ਹੈ ਕੱਟੀ, ਤੇ ਬਾਈ ਨੂੰ ਵਧਾਈਆਂ ਵੀ ਹੈ ਬਾਈ ਕੱਟੀ ਦੀਆਂ, ਤੈਨੂੰ ਬਹੁਤ ਬਹੁਤ ਮੁਬਾਰਕਾਂ।
ਬਈ ਸਭ ਨੂੰ
ਤੇ ਕੱਟੀ ਵੀ ਆਪਣੇ ਗਾਂਧੀ ਬੁੱਲ ਦੀ ਹੈ ਜੀ, ਸਿਧਾਣੀ ਵਾਲੇ ਦੀ। ਇੱਧਰ ਆ ਗਈ।
ਕਿੱਲੇ ਨਾ ਉਹ।
ਅੱਛਾ, ਉਹ ਲਿਆਈ ਇੱਧਰ ਨੂੰ ਕੱਟੀ। ਤੇ ਉਹ ਦੇਖੋ ਜੀ ਨੀਚੇ ਬੱਚਾ ਉਹ ਪਰਲੀ ਸਾਈਡ ਚਲਾ ਗਿਆ। ਤੇ ਸੂਪੀ ਇੱਕ ਬਹੁਤ ਚੰਗੀ ਮੱਝ ਬਾਈ, ਸਲਾਟਰ ਹਾਊਸ ਜਾਣੀ ਕਿ ਕੱਟਿਆਂ ਵਾਲੇ ਨੂੰ ਜਾਣ ਤੋਂ ਬਚ ਗਈ। ਇੱਕ ਉੱਨੀ ਕਿਲੋ ਦੁੱਧ ਬਾਈ ਬਹੁਤ ਹੁੰਦਾ ਤੇ ਉੱਨੀ ਕਿਲੋ ਵਾਲੀ ਮੱਝ ਸਲਾਟਰ ਹਾਊਸ ਚਲੀ ਜਾਣੀ ਸੀ ਤੇ ਥੋੜ੍ਹੀ ਜਿਹੀ ਗਲਤੀ ਕਾਰਨ। ਤੇ ਸਭ ਤੋਂ ਵੱਡੀ ਗੱਲ ਹੈ ਬਈ ਇਹਦੇ ਵਿੱਚ ਨਿਊਟ੍ਰੀਸ਼ਨ ਦੀ, ਨਿਊਟ੍ਰੀਸ਼ਨ ਚੰਗੀ ਪਾਉਣ ਨਾਲ ਅੱਜ ਮੱਝ ਨੇ ਕੱਟੀ ਦਿੱਤੀ ਹੈ ਬਈ। ਬਸ ਲੈ ਚਲੋ, ਬੰਨ੍ਹ ਲਓ, ਅੰਦਰ ਲੈ ਚਲੋ। ਤੇ ਮੱਝ ਨੇ ਕੱਟੀ ਵੀ ਦੇ ਦਿੱਤੀ ਤੇ ਬਾਈਆਂ ਦੇ ਘਰੇ ਦੁੱਧ ਵੀ ਹੋ ਗਿਆ ਤੇ ਇੱਕ ਮੱਝ ਦੀ ਜਾਨ ਵੀ ਬਚ ਗਈ। ਆਪਾਂ ਇਸ ਦੇ ਵਿੱਚ ਸਭ ਤੋਂ ਵੱਡਾ ਰੋਲ ਬਾਈ ਦੇਖੋ, ਰੋਲ ਸਾਰੀ ਚੀਜ਼ਾਂ ਦਾ, ਨਿਊਟ੍ਰੀਸ਼ਨ ਦਾ ਵੀ ਹੈ, ਮਿਨਰਲ ਮਿਕਸਚਰ ਦਾ ਵੀ ਹੈ। ਤੇ ਬਾਈਆਂ ਨੇ ਹੱਟ ਵੀ ਰੱਖੀ। ਦੇਖੋ ਬਾਈ, ਇੰਨੀ ਦੋ ਸਾਲ ਰਿਪੀਟਰ ਮੱਝ ਰੱਖਣੀ ਬਹੁਤ ਵੱਡੀ ਗੱਲ ਹੈ ਤੇ ਹਰੇਕ ਬੰਦੇ ਦੀ ਵੱਸ ਦੀ ਗੱਲ ਨਹੀਂ ਹੈਗੀ, ਕਿਉਂਕਿ ਦੋ ਸਾਲ ਮੱਝ ਅਗਲਾ ਕੋਈ ਵੀ ਨਹੀਂ ਸਾਂਭਦਾ ਹੈਗਾ। ਪੰਜ ਛੇ ਮਹੀਨਿਆਂ ਤੋਂ ਬਾਅਦ ਹੀ ਅਗਲਾ ਵੇਚ ਦਿੰਦਾ ਜਾਂ ਸਾਲ ਡੇਢ ਸਾਲ ਬਾਅਦ ਸਲਾਟਰ ਹਾਊਸ ਚਲੀ ਜਾਂਦੀ ਹੈ। ਤੇ ਬਾਈਆਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਬਾਈਆਂ ਨੂੰ ਸਲਾਮ ਹੈ ਬਾਈ, ਜਿਹੜੇ ਬਾਈ ਇੱਕ ਚੰਗੀ ਮੱਝ ਨੂੰ ਰੱਖੀ ਰੱਖਿਆ ਇਹਨਾਂ ਨੇ, ਸਲਾਟਰ ਹਾਊਸ ਜਾਣ ਤੋਂ ਬਚਾਇਆ।
ਤੇ ਬਾਈ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਮੋਬਾਈਲ ਨੰਬਰ ਹੈ ਜੀ ਅਠਾਨਵੇਂ ਜ਼ੀਰੋ ਅਠੱਤੀ ਜ਼ੀਰੋ ਚੌਦਾਂ ਪੰਜਾਹ ਤੇ ਮੇਰਾ ਪਿੰਡ ਹੈ ਜੀ ਕੁੱਲਰੀਆਂ, ਡਿਸਟ੍ਰਿਕਟ ਮਾਨਸਾ। ਤੇ ਆਪਾਂ ਤਾਂ ਕਿ ਆਪਾਂ ਹੋਰ ਬਹੁਤ ਸਾਰੇ ਪਸ਼ੂਆਂ ਨੂੰ ਸਲਾਟਰ ਹਾਊਸ ਜਾਣ ਤੋਂ ਬਚਾ ਲਈਏ। ਤੇ ਬਾਈ ਦਾ ਆਪਾਂ ਮੋਬਾਈਲ ਨੰਬਰ ਵੀ ਦੱਸ, ਨਾਮ ਦੱਸਿਓ ਬਾਈ ਆਪਣਾ ਤੇ ਮੋਬਾਈਲ ਨੰਬਰ ਬਾਈ।
ਬਾਈ ਨਾਮ ਮੇਰਾ ਹਰਵਿੰਦਰ ਹੈ। ਮੋਬਾਈਲ ਨੰਬਰ ਬਾਹਠ ਤਿੰਨ ਸੌ ਬਾਨਵੇਂ ਅਠਾਨਵੇਂ ਸੱਤ ਸੌ ਤਿਰਾਸੀ।
ਬਾਹਠ ਤਿੰਨ ਸੌ ਬਾਨਵੇਂ ਅਠਾਨਵੇਂ ਸੱਤ ਤਿਰਾਸੀ ਬਾਈ ਦਾ ਮੋਬਾਈਲ ਨੰਬਰ ਹੈ ਜੀ।
ਅਠਾਨਵੇਂ ਸੱਤ ਤਿਰਾਸੀ।
ਤੁਸੀਂ ਫੋਨ ਕਰਕੇ ਬਾਈ ਨੂੰ ਪੁੱਛ ਸਕਦੇ ਹੋ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ ਬਹੁਤ ਬਹੁਤ।